ਅੱਜ ਪੂਰੇ ਦੇਸ਼ ਦੇ ਵਿੱਚ 40ਵਾਂ ਫਾਊਂਡੇਸ਼ਨ ਡੇ ਮਨਾਇਆ ਜਾ ਰਿਹਾ। ਸਾਡੇ ਨਾਲ ਰਾਜੀਵ ਸਰੰਦੀ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਰਾਜੀਵ ਜੀ, 40ਵਾਂ ਫਾਊਂਡੇਸ਼ਨ ਮਨਾਇਆ ਜਾ ਰਿਹਾ ਹੈ, ਕਾਰਨ ਕੀ ਹੈ ਤੇ ਕੀ ਕੁਛ ਇਸ ਦੇ ਵਿੱਚ ਕਰਿਆ ਜਾ ਰਿਹਾ?
ਸਾਡੀ ਆਲ ਇੰਡੀਆ ਬੈਂਕ ਆਫਿਸਰ ਕਨਫੈਡਰੇਸ਼ਨ, ਜਿਹੜੀ ਕਿ ਮੈਨੇਜੀਰੀਅਲ ਕਲਾਸ ਦੀ ਵਰਲਡ ਦੀ ਸਭ ਤੋਂ ਵੱਡੀ ਟ੍ਰੇਡ ਯੂਨੀਅਨ ਹੈ, ਇਹਦਾ ਅੱਜ 40ਵਾਂ ਫਾਊਂਡੇਸ਼ਨ ਡੇ ਹੈ, ਜਿਹੜਾ ਕਿ ਪੂਰੇ ਦੇਸ਼ ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਆਲ ਇੰਡੀਆ ਬੈਂਕ ਆਫਿਸਰ ਕਨਫੈਡਰੇਸ਼ਨ punjab state unit, ਮੇਰੇ ਨਾਲ ਮੇਰੇ ਪ੍ਰੈਜ਼ੀਡੈਂਟ ਪੁਨੀਤ ਵਰਮਾ ਜੀ ਔਰ ਸਾਡੇ ਸਾਰੇ ਆਫਿਸਰ ਜਸਵੀਰ ਜੀ, ਬਿਨੇ ਸਿਨਹਾ ਜੀ, ਦਿਨੇਸ਼ ਗੁਪਤਾ ਜੀ ਔਰ ਜਿੰਨੇ ਵੀ ਸਾਡੇ ਆਫਿਸਰ ਇੱਥੇ ਇਕੱਠੇ ਹੋਏ ਆ। ਅੱਜ ਅਸੀਂ ਇੱਕ ਪ੍ਰੈਸ ਮੀਟ ਵੀ ਕੀਤੀ ਹੈ ਔਰ ਅਸੀਂ ਇੱਕ ਪਲੈਜ ਲਈ ਹੈ ਯੂਨਿਟੀ ਦੀ ਕਿ ਪਬਲਿਕ ਸੈਕਟਰ ਬੈਂਕਾਂ ਨੂੰ ਅਸੀਂ ਬਚਾਵਾਂਗੇ ਔਰ ਇਹਨਾਂ ਨੂੰ ਕਦੇ ਵੀ ਕਿਸੇ ਵੀ ਕਾਰਪੋਰੇਟ ਦੇ ਹੱਥ ਦੇ ਵਿੱਚ ਜਾਣ ਨਹੀਂ ਦੇਵਾਂਗੇ।
ਤੁਸੀਂ ਇੱਕ ਪਲੇਜ ਲਿੱਤੀ ਹੈ, ਤੁਸੀਂ ਕਿਹਾ ਕਿ ਪਲੇਜ ਲਿੱਤੀ ਹੈ ਕਾਰਪੋਰੇਟ ਦੇ, ਪਰ ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਸਰਕਾਰ ਜਿਹੜੇ ਬੈਂਕਿੰਗ ਨਾਲ ਧੱਕਾ ਕਰਦੀ ਹੋਈ ਨਜ਼ਰ ਆ ਰਹੀ ਹੈ?
ਬਿਲਕੁਲ, ਸਰਕਾਰ ਨੇ ਕਈ ਵਾਰੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਸਰਕਾਰੀ ਬੈਂਕ ਹੈ ਇਹਨਾਂ ਦੇ ਉੱਤੇ ਅਟੈਕ ਕੀਤਾ ਜਾਵੇ ਔਰ ਇਹਨਾਂ ਨੂੰ ਕਾਰਪੋਰੇਟ ਦੇ ਹੱਥ ਦੇ ਵਿੱਚ ਦਿੱਤਾ ਜਾਵੇ। ਪਹਿਲਾਂ ਵੀ ਤੁਸੀਂ ਦੇਖਿਆ ਹੋਵੇਗਾ, 2017 ਦੇ ਵਿੱਚ ਇੱਕ FRDI bill ਸਰਕਾਰ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਜਿਹਦਾ ਆਲ ਇੰਡੀਆ ਬੈਂਕ ਆਫਿਸਰ ਕਨਫੈਡਰੇਸ਼ਨ ਨੇ ਪੁਰਜੋਰ ਵਿਰੋਧ ਕੀਤਾ ਸੀ। ਜੰਤਰ ਮੰਤਰ ਤੋਂ ਲੈ ਕੇ ਔਰ ਪਾਰਲੀਮੈਂਟ ਤੱਕ ਅਸੀਂ ਉਹ ਆਵਾਜ਼ ਚੱਕੀ ਸੀ ਔਰ FRDI bill ਜਿਹੜੀ ਮੌਜੂਦਾ ਕੇਂਦਰ ਸਰਕਾਰ ਹੈ ਇਹਨੂੰ ਵਾਪਸ ਲੈਣਾ ਪਿਆ ਸੀ। ਉਸ FRDI ਦੇ ਬਿੱਲ ਦੇ ਵਿੱਚ ਵੀ ਇਹੀ ਸੀਗਾ ਕਿ ਕਿਸੇ ਵੀ ਪਬਲਿਕ ਸੈਕਟਰ ਬੈਂਕ ਨੂੰ ਰਾਤੋਂ ਰਾਤ ਕਿਸੇ ਕਾਰਪੋਰੇਟ ਦੇ ਹੱਥ ਵਿੱਚ ਦੇ ਦਿੱਤਾ ਜਾ ਸਕਦਾ ਸੀ ਔਰ ਸਾਡੇ ਵਿਰੋਧ ਤੋਂ ਬਾਅਦ ਉਹ ਜਿਹੜਾ ਬਿੱਲ ਹੈ ਉਹ ਵਾਪਸ ਲੈਣਾ ਪਿਆ ਸੀ ਸਰਕਾਰ।
ਜਿਹੜੇ ਇਹ ਮਰਜ ਕੀਤੇ ਗਏ ਸੀ ਬੈਂਕਿੰਗ, ਉਹ ਵੀ ਇਸੇ ਦੇ ਵਿੱਚ ਹੀ ਆ ਰਹੇ ਨੇ?
ਮਰਜਰ ਇੱਕ ਅਸੀਂ ਮਰਜਰ ਦਾ ਆਲ ਇੰਡੀਆ ਬੈਂਕ ਆਫਿਸਰ ਕਨਫੈਡਰੇਸ਼ਨ ਨੇ ਹਮੇਸ਼ਾ ਹੀ ਵਿਰੋਧ ਕੀਤਾ ਹੈ, ਕਿਉਂਕਿ ਸਾਡਾ ਇਹ ਮੰਨਣਾ ਹੈ ਕਿ ਜਿਹੜੇ ਪਬਲਿਕ ਸੈਕਟਰ ਬੈਂਕ ਹੈ ਇਹਨਾਂ ਦਾ ਇੱਕ ਰੀਜਨਲ ਫਲੇਵਰ ਵੀ ਹੈ, ਇੱਕ ਰੀਜਨ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਆ, ਪਬਲਿਕ ਦੀ ਸੇਵਾ ਕਰਦੇ ਆ, ਤਾਂ ਜਿਹੜਾ ਮਰਜਰ ਹੈ ਉਹ ਕਿਸੇ ਪਬਲਿਕ ਦੇ ਬੈਨੀਫਿਟ ਵਾਸਤੇ ਨਹੀਂ ਹੈ।
ਸਰ, ਫਾਊਂਡੇਸ਼ਨ ਡੇ ਤੇ ਮਨਾਈ ਰਹੇ ਹੋ, ਸਵੱਛਤਾ ਦੇ ਦਿਨ ਵੀ ਨਾਲ ਦੇ ਨਾਲ ਮਨਾ ਰਹੇ ਹੋ।
ਹਾਂਜੀ, ਸਵੱਛਤਾ ਡੇ ਇਸ ਕਰਕੇ ਮਨਾ ਰਹੇ ਹਾਂ ਸਰ, ਸੈਂਟਰ ਗਵਰਨਮੈਂਟ ਦਾ ਵਿਜੀਲੈਂਸ ਅਵੇਅਰਨੈਸ ਵੀਕ ਵੀ ਚੱਲ ਰਿਹਾ ਹੈ ਔਰ ਸਵੱਛਤਾ ਵੀਕ, ਸਵੱਛਤਾ ਮੰਥ ਵੀ ਚੱਲ ਰਿਹਾ, ਜਿਹਦੇ 'ਚ ਸੈਂਟਰ ਗਵਰਨਮੈਂਟ ਨੇ ਸਾਨੂੰ ਆਦੇਸ਼ ਦਿੱਤੇ ਨੇ ਵੀ ਸਾਰੇ ਪਬਲਿਕ ਸੈਕਟਰ ਜਿੰਨੇ ਵੀ EMPLOYEE ਨੇ, ਸਾਰੇ ਜਗ੍ਹਾ ਜਗ੍ਹਾ ਤੇ ਜਾ ਕੇ ਗਵਰਨਮੈਂਟ ਪਲੇਸਿਸ ਤੇ, ਪ੍ਰਾਈਵੇਟ ਪਲੇਸਿਸ ਤੇ ਤੁਸੀਂ ਸਵੱਛਤਾ ਅਭਿਆਨ ਨੂੰ ਵਧਾਵਾ ਦਿਓ ਤੇ ਇਸ ਸਫਾਈ ਕਰਵਾਓ ਆਪਣੇ ਜਿੰਨੇ ਵੀ ਆਫਿਸਿਸ ਹੈ, ਪਲੱਸ ਨੇੜੇ ਤੇੜੇ ਦਾ ਜਿਹੜਾ ਆਲੇ ਦੁਆਲੇ ਦਾ ਵਾਤਾਵਰਣ ਹੈ, ਆਲੇ ਦੁਆਲੇ ਦਾ ਆਪਣੇ ਆਫਿਸਿਸ ਦੇ ਆਲਾ ਦੁਆਲਾ, ਉਹਨੂੰ ਸਫਾਈ ਕੀਤਾ ਜਾਵੇ।
ਸਰ, ਬੈਂਕਿੰਗ ਦੀ ਗੱਲ ਕੀਤੀ ਹੈ, ਬੈਂਕਿੰਗ ਦੇ ਵਿੱਚ ਕਿੰਨੀ ਕੁ ਪੋਸਟਾਂ ਨੇ ਖਾਲੀ ਪਈਆਂ ਨੇ ਕਿ ਜਿਹੜੀਆਂ ਭਰੀਆਂ ਜਾਣ, ਸਰਕਾਰ ਵੱਲੋਂ ਭਰੀਆਂ ਜਾ ਸਕਦੀਆਂ?
ਪਿਛਲੇ 10-15 ਸਾਲ ਦੇ ਵਿੱਚ ਪੂਰੇ ਦੇਸ਼ ਦੇ ਬੈਂਕਾਂ ਦੇ ਵਿੱਚ ਰਿਕਰੂਟਮੈਂਟ ਜਿਹੜੀ ਹੈ ਉਹ ਬਿਲਕੁਲ ਨਾਮਾਤਰ ਹੋਈ ਹੈ, ਜਿਹਦੇ ਕਰਕੇ ਹਰੇਕ ਪਬਲਿਕ ਸੈਕਟਰ ਬੈਂਕ ਜਿਹੜਾ ਉਹ ਸਟਾਫ ਕਰੰਚ ਦੇ ਨਾਲ ਜੂਝ ਰਿਹਾ, ਸਟਾਫ ਸ਼ਾਰਟੇਜ ਨਾਲ ਜੂਝ ਰਿਹਾ, ਜਿਹਦਾ ਕਿ ਡਾਇਰੈਕਟ ਪ੍ਰਭਾਵ ਪਬਲਿਕ ਤੇ ਪੈ ਰਿਹਾ, ਇਨਕਨਵੀਨੀਅੰਸ ਜਿਹੜੀ ਹੈ ਪਬਲਿਕ ਨੂੰ ਹੁੰਦੀ ਹੈ। ਇਹਦੇ ਨਾਲ ਹੀ ਸਾਡਾ ਇਹ ਮੰਨਣਾ ਹੈ ਕਿ ਸਾਡੀ ਇੱਕ ਬੜੀ ਲੰਬੀ ਪੈਂਡਿੰਗ ਡਿਮਾਂਡ ਹੈ ਕਿ 5 ਡੇ ਵਰਕ ਵੀਕ ਜਿਹੜਾ ਉਹ ਬੈਂਕਸ ਦੇ ਵਿੱਚ ਲਾਗੂ ਕੀਤਾ ਜਾਵੇ।
ਕਿਉਂਕਿ ਬੈਂਕਸ ਆਲਟਰਨੇਟ ਚੈਨਲ ਡਿਲੀਵਰ ਕਰ ਰਹੇ ਆ ਹੁਣ ਪਬਲਿਕ ਵਾਸਤੇ। 24/7 ਸਾਡੇ ATM ਚਾਲੂ ਰਹਿੰਦੇ ਆ, 24/7 ਸਾਡੇ ਜਿਹੜੀ ਮੋਬਾਈਲ ਐਪਲੀਕੇਸ਼ਨਸ ਹੈ ਸਾਰੇ ਬੈਂਕਾਂ ਦੀ, ਉਹ ਵਰਕਿੰਗ ਹੈ। ਔਰ UPI ਔਰ ਆਨਲਾਈਨ ਟ੍ਰਾਂਜੈਕਸ਼ਨ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਡਿਜੀਟਲ ਇੰਡੀਆ ਜੇ ਤੁਸੀਂ ਬਣਾਉਣਾ ਹੈ ਤਾਂ 5 ਡੇ ਵਰਕ ਵੀਕ ਜਿਹੜਾ ਉਹ ਬੈਂਕਾਂ ਵਿੱਚ ਲਾਗੂ ਕਰਨਾ ਚਾਹੀਦਾ। ਇੱਕ ਤੁਹਾਨੂੰ ਐਗਜ਼ਾਮਪਲ ਅਸੀਂ ਦੇਣਾ ਚਾਹਾਂਗੇ ਵੀ DC office ਹੈ, ਤਹਿਸੀਲਦਾਰ ਆਫਿਸ ਹੈ, ਇਹਨਾਂ ਦਾ ਤਾਂ ਕੋਈ ਆਲਟਰਨੇਟ ਵੀ ਨਹੀਂ, ਫਿਰ ਵੀ ਇਹ 5 ਡੇ ਜਿਹੜਾ ਹੈ ਵਰਕ ਵੀਕ ਇਹਨਾਂ ਦੇ ਵਿੱਚ ਲਾਗੂ ਹੈ। ਸਰਕਾਰੀ ਜਿਹੜੇ ਜਿੰਨੇ ਵੀ ਸਰਕਾਰੀ ਮੰਤਰਾਲੇ ਹੈ, ਉੱਥੇ ਵੀ 5 ਡੇ ਵਰਕ ਵੀਕ ਲਾਗੂ ਹੈ। Even Reserve Bank of India we 5 day work ਕੰਮ ਕਰਦਾ ਹੈ। ਤਾਂ ਸਾਡਾ ਵੀ ਇਹ ਮੰਨਣਾ ਵੀ ਜੇ ਸਾਰੇ ਸੈਚਰਡੇ ਜਿਹੜੇ ਬੈਂਕਸ ਦੇ ਹੈ ਉਹ ਆਫ ਕੀਤੇ ਜਾਂਦੇ ਆ, ਤਾਂ ਇਹਦੇ ਨਾਲ ਨੈਸ਼ਨਲ ਰਿਸੋਰਸਿਸ ਬਹੁਤ ਬਚਦੇ ਹੈ। ਸਾਰਾ ਜਿਹੜਾ ਬਿਜਲੀ ਦਾ ਹੈ, ਐਨਰਜੀ ਹੈ, ਬਹੁਤ ਸੇਵਿੰਗ ਜਿਹੜੀ ਹੈ ਉਹ ਕੰਟਰੀ ਵਾਸਤੇ ਕੀਤੀ ਜਾ ਸਕਦੀ ਹੈ ਜੇ 5 ਡੇ ਵਰਕ ਵੀਕ ਬੈਂਕਸ ਦੇ ਵਿੱਚ ਲਾਗੂ ਕੀਤਾ ਜਾਵੇ।
ਇਹ ਜਿਹੜੇ ਮੰਗ ਤੁਸੀਂ ਕਿਹਦੇ ਕੋਲੋਂ, ਗਵਰਨਮੈਂਟ ਕੋਲੋਂ ਮੰਗ ਰਹੇ ਹੋ ਜਾਂ RBI ਦੇ ਕੋਲੋਂ ਜਿਹੜੀ ਮੰਗ?
ਨਹੀਂ, ਇਹ ਸਾਡੀ ਜਿਹੜੀ ਮੰਗ ਹੈ, ਇਹ ਆਲਰੇਡੀ ਇੰਡੀਅਨ ਬੈਂਕ ਐਸੋਸੀਏਸ਼ਨ ਨਾਲ ਸਾਡਾ ਸਮਝੌਤਾ ਹੋਇਆ ਹੋਇਆ ਔਰ ਜਿਹੜੀ ਇਹਦੀ ਜਿਹੜਾ ਡਿਸੀਜਨ ਹੈ ਉਹ ਕੇਂਦਰ ਸਰਕਾਰ ਕੋਲ ਪੈਂਡਿੰਗ ਹੈ। ਅਸੀਂ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕੇਂਦਰ ਸਰਕਾਰ ਜਿਹੜਾ ਹੈ ਉਹ 5 ਡੇ ਵਰਕ ਵੀਕ ਬੈਂਕਸ ਦੇ ਵਿੱਚ ਲਾਗੂ ਕਰੇ। ਜੇ ਸਰਕਾਰ ਇਹਨੂੰ ਨਹੀਂ ਲਾਗੂ ਕਰਦੀ ਤਾਂ ਸਾਡੀ ਜਿਹੜੀ ਲੀਡਰਸ਼ਿਪ ਹੈ, ਸਾਡੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ, ਸਾਡੇ ਜਨਰਲ ਸੈਕਟਰੀ ਰੂਪਮ ਰੋਏ ਜੀ, ਉਹ ਡਿਸੀਜਨ ਲੈਣਗੇ ਕਿ ਇਹਦੇ ਵਿੱਚ ਟ੍ਰੇਡ ਯੂਨੀਅਨ ਐਕਸ਼ਨ ਕੀ ਕੀਤਾ ਜਾ ਸਕਦਾ।
ਜਿਹੜੇ ਤੁਹਾਡੇ ਵਰਕਰ ਜਾਂ ਨੁਮਾਇੰਦੇ ਸਾਰੇ ਕਿੱਥੋਂ ਕਿੱਥੋਂ ਪਹੁੰਚੇ ਹੋਏ ਨੇ?
ਅੱਜ ਸਾਡੇ ਸਾਰੇ ਹੀ ਜਿਹੜੇ ਅਲੱਗ-ਅਲੱਗ ਬੈਂਕਸ ਤੋਂ ਇੱਥੇ ਸਾਡੇ ਆਫੀਸਰ ਸਾਹਿਬਾਨ ਇਕੱਠੇ ਹੋਏ ਆ। ਮੇਰੇ ਪ੍ਰੈਜ਼ੀਡੈਂਟ ਪੰਜਾਬ ਨੈਸ਼ਨਲ ਬੈਂਕ ਤੋਂ ਪੁਨੀਤ ਵਰਮਾ ਜੀ ਔਰ ਬੈਂਕ ਆਫ ਇੰਡੀਆ ਤੋਂ, ਯੂਕੋ ਬੈਂਕ ਤੋਂ, ਸਾਰੇ ਹੀ ਸਾਡੇ ਜਿਹੜੇ ਪਬਲਿਕ ਸੈਕਟਰ ਬੈਂਕ ਹੈ ਉਹ ਉਹਦੇ ਜਿਹੜੇ ਆਫੀਸਰ ਹੈ ਉਹ ਸਾਡੇ ਮੈਂਬਰ।
ਸਰ, ਪਬਲਿਕ ਨੂੰ ਕਾਫੀ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ, ਉਹਦੇ ਵਾਸਤੇ ਫਿਰ ਕੀ ਸਹੂਲਤਾਂ ਤੁਹਾਡੇ ਵੱਲੋਂ ਪ੍ਰੋਵਾਈਡ ਕੀਤੀਆਂ ਜਾਣਗੀਆਂ? ਕਿਉਂਕਿ ਤੁਹਾਨੂੰ ਹੀ ਪਹਿਲੇ ਦਿੱਕਤਾਂ ਆ ਰਹੀਆਂ ਤੇ ਪਬਲਿਕ ਨੂੰ ਕੀ ਸਹੂਲਤਾਂ ਦਿਓਗੇ?
ਪਬਲਿਕ ਨੂੰ ਸਹੂਲਤਾਂ ਜਿੱਦਾਂ 5 ਡੇ ਬੈਂਕਿੰਗ ਦੇ ਵਿੱਚ ਤਾਂ ਸਾਡੇ ਸੈਕਟਰੀ ਸਾਹਿਬ ਨੇ ਦੱਸਿਆ ਵੀ ਅਲਟਰਨੇਟ ਡਿਲੀਵਰੀ ਚੈਨਲ ਨੇ। ਅੱਜ ਕੱਲ੍ਹ ਕੋਈ ਵੀ ਬੰਦਾ ਜੇਬ 'ਚ ਕੈਸ਼ ਪਾ ਕੇ ਨਹੀਂ ਜਾਂਦਾ, QR code scan ਕਰਕੇ ਪੇਮੈਂਟਸ ਹੋ ਰਹੀਆਂ ਨੇ। ਸਾਰੇ ਬੈਂਕਸ ਹੀ QR code scanner provide ਕਰ ਰਹੇ ਨੇ। ਛੋਟੇ ਛੋਟੇ ਰੇਹੜੀ ਵਾਲਿਆਂ ਨੂੰ ਵੀ ਸਕੈਨਰਸ ਦਿੱਤੇ ਹੋਏ ਨੇ ਤਾਂ ਕਿ ਡਿਜੀਟਲਾਈਜੇਸ਼ਨ ਨੂੰ ਜਿਹੜਾ ਹੈ ਗੌਰਮੈਂਟ ਪ੍ਰਮੋਟ ਕਰ ਰਹੀ ਹੈ ਤੇ ਬੈਂਕਾਂ ਵੀ ਉਹਦਾ ਪੂਰਾ ਸਾਥ ਦੇ ਰਹੀਆਂ ਨੇ।
ਲੇਡੀਜ਼ ਨੂੰ ਵੀ ਕਾਫੀ ਦਿੱਕਤਾਂ, ਕਿਉਂਕਿ ਜ਼ਿਆਦਾਤਰ ਲੇਡੀਜ਼ ਹੁੰਦੀਆਂ ਨੇ ਬੈਂਕਿੰਗ ਦੇ ਵਿੱਚ, ਕਸਟਮਰ ਆ ਕੇ ਲੜਾਈ ਕਰਨ ਨੂੰ ਫਿਰਦਾ ਕਿ ਹਾਂ ਵੀ ਸਾਡਾ ਕੰਮ ਪਹਿਲੇ ਹੋਵੇ, ਉਸਦੇ ਲਈ ਵੀ ਕੋਈ ਸਿਕਿਉਰਿਟੀ ਪ੍ਰਬੰਧ ਜਾਂ ਸਿਕਿਉਰਿਟੀ ਪਰਪਸ ਲਈ ਕੋਈ ਕੰਮ ਕੀਤਾ ਜਾਏਗਾ?
ਦੇਖੋ, ਜਿਹੜਾ EMPLOYEE ਹੈ, ਚਾਹੇ ਉਹ ਲੇਡੀ ਹੈ ਚਾਹੇ ਜੈਂਟਸ ਹੈ, ਉਹਨਾਂ ਦੀ ਸਿਕਿਉਰਿਟੀ ਵਾਸਤੇ ਗੌਰਮੈਂਟ ਨੇ ਇੱਕ ਬਿੱਲ ਪਾਸ ਕੀਤਾ ਹੋਇਆ। ਕੋਈ ਵੀ ਕਸਟਮਰ ਜਿਹੜਾ ਹੈ, ਜੇ ਕਿਸੇ EMPLOYEE ਨਾਲ ਧੱਕਾ ਕਰਦਾ ਔਨ ਡਿਊਟੀ, ਉਹਦੇ ਕੰਮ ਦੇ ਵਿੱਚ ਵਾਧਾ ਪਾਉਂਦਾ, ਤਾਂ ਉਹਨੂੰ ਅਸੀਂ ਪੁਲਿਸ ਤੋਂ ਅਰੈਸਟ ਕਰਵਾ ਕੇ ਉਹਦੇ 'ਤੇ ਕਾਰਵਾਈ ਵੀ ਕਰਵਾਈ ਜਾਂਦੀ ਹੈ ਤੇ ਜੁਰਮਾਨਾ ਵੀ ਹੁੰਦਾ ਜੀ।
ਇਸ 40ਵਾਂ ਫਾਊਂਡੇਸ਼ਨ ਡੇ ਜਿਹੜਾ ਅੱਜ ਬੈਂਕਿੰਗ ਵੱਲੋਂ ਮਨਾਇਆ ਜਾ ਰਿਹਾ ਹੈਗਾ ਤੇ ਸਵੱਛਤਾ ਅਭਿਆਨ ਵੀ ਜਿਹੜਾ ਹੈਗਾ ਨਾਲ ਕੀਤਾ ਜਾ ਰਿਹਾ ਹੈਗਾ। ਤੁਸੀਂ ਦੇਖ ਰਹੇ ਹੋ ਕਿ ਸਫਾਈ ਦਾ ਵੀ ਕੰਮ ਜਿਹੜਾ ਨਾਲ ਕਰਿਆ ਜਾਏਗਾ ਤੇ ਨਾਲ ਆਪਣੀਆਂ ਮੰਗਾਂ ਵੀ ਜਿਹੜੀਆਂ ਸਰਕਾਰ ਕੋਲ ਰੱਖੀਆਂ ਜਾ ਰਹੀਆਂ ਨੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।